ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਹਾਂਗੇ, ਦੋਵੇਂ ਟੌਪ ਦੀਆਂ। ਇੱਕ ਤਾਂ ਆ ਗਿਆ ਬੱਚਾ ਬਈ HF ਦਾ ਤੇ ਇੱਕ ਆ ਗਿਆ ਜਰਸੀ ਦਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਕਰਨ?
ਹਾਂ ਬਾਈ, ਚੜ੍ਹਦੀ ਕਲਾ ਬਈ, ਪੂਰਾ ਵਧੀਆ ਚੱਲਦਾ।
ਕਿਵੇਂ ਚੱਲਦਾ ਕੰਮ ਕਾਰ?
5 ਲੱਖ ਯਾਰ ਤਿੰਨ ਵੇਚ ਗਏ।
ਠੀਕ ਆ।
ਹਾਂ ਬਈ।
ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਈ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਬਈ।
ਤਹਿਸੀਲ ਤਪਾ ਹਨਾ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਹਾਂ ਬਈ, ਨੇੜੇ ਛੰਨਾ ਰਹਿ ਜਾਂਦਾ, ਰੂੜੇ ਕੀ ਬਰਨਾਲਾ।
ਇਹ ਪਿੰਡ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਕਰਨ।
70870 82197।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ, ਨੋਟ ਕਰ ਲਓ। ਤੇ ਕਰਨ ਫਿਰ ਇੱਧਰੋਂ ਸਟਾਰਟ ਕਰਦੀ ਐ HF ਦੇ ਬੱਚੇ ਤੋਂ।
ਹਾਂ ਬਈ।
ਕਿੰਨੀ ਟਾਈਮ ਦੀ ਉਮਰ ਆ ਬਾਈ ਬੱਚੇ ਦੀ?
ਬਈ ਇਹ 4.5 ਮਹੀਨਿਆਂ ਦੀ ਉਮਰ ਆ ਬੱਚੇ ਦੀ।
4.5 ਦੀ।
ਹਾਂ ਬਈ।
ਠੀਕ ਆ ਬਾਈ। ਤੇ ਪਲਿਆ ਵਾ ਦੇਖੋ ਯਾਰ, ਸਾਈਨਿੰਗ ਬੜੀ ਆ ਬੱਚੇ ਦੀ ਹਨਾ।
ਹਾਂ ਬਈ ਠੀਕ ਹੈ, ਇਹਨਾਂ ਦਾ ਵੀ ਸਾਰਾ ਰਿਕਾਰਡ ਦੇਵਾਂਗੇ ਆਪਾਂ ਬਈ, ਇੱਧਰ ਰਿਕਾਰਡ ਸਾਰਾ ਆਪਣੇ ਕੋਲ ਇਹਨਾਂ ਦਾ।
ਠੀਕ ਆ ਬਾਈ, ਕਹਿੰਦਾ ਆਪਣੇ ਕੋਲ ਰਿਕਾਰਡ ਬਾਈ।
ਹਾਂ ਬਈ। ਬਈ ਇੱਕ ਥੋੜੀ ਇਹਦੇ ਨਾਲ ਫੋਟ ਆ ਜਮਾ ਮਾੜੀ ਜੀ ਆ।
ਦਿਖਾਈ ਮੜੀ, ਰੋਕ ਦੇ ਮੂਹਰੋਂ, ਰੋਕ ਦੇ।
ਹਾਂ ਦਿਖਾ ਦੇ ਬਈ, ਜਮਾ ਹੈ ਪਿੱਸੀ ਆ ਉਹ।
ਲੈ ਬਾਈ ਆਪਾਂ ਚੈੱਕ ਕਰਵਾ ਦਿੰਦੇ ਬਾਈ, ਕਹਿੰਦਾ ਫੋਟ ਜ਼ਰੂਰ ਆ।
ਉਹ ਡਰਦੀ ਆ ਬਈ, ਆ ਕੇ ਚੈੱਕ ਕਰ ਵੀ ਸਕਦਾ ਆਪਣੇ ਕੋਲੇ।
ਲੈ ਫੋਟ ਜ਼ਰੂਰ ਆ ਬਾਈ, ਮਾੜੀ ਮੋਟੀ ਜੀ ਆ, ਛੋਟੀ ਜੀ ਆ ਨਾ ਬਿੰਦੂ ਜਿਹਾ।
ਹਾਂ ਬਈ।
ਬਾਕੀ ਚਾਰ ਹੀ ਥਣ ਆ, ਬਹੁਤ ਚੰਗੇ ਥਣ ਲੱਗੇ ਵਾ, ਗੁਲਾਬੀ ਥਣ।
ਬਈ ਉਹ ਦੇਖ ਜਮਾ ਰੀਲ ਦੇ ਜਮਾ ਸਿੱਧੀ ਆ ਇਹਦੀ।
ਜਮਾ ਸਿੱਧੀ ਆ। ਫੇਸ ਚੈੱਕ ਕਰਾ ਮੜਿਆ ਕਰਨ, ਰੋਕ ਦੇ ਬਾਈ।
ਦੇ ਬਈ, ਦੇ ਬਈ।
ਫੇਸ ਬਿਊਟੀ ਬਾਈ ਚੈੱਕ ਕਰੋ, ਬੜੀ ਕਮਾਲ ਦੀ ਆ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਫੁੱਲ ਆ ਨਾ।
ਹਾਂ ਬਈ।
ਆਹ ਲੂਈ ਲੈਣ ਲੱਗੀ।
ਬਈ ਹਾਂ ਲਈ ਲੈਣ ਲੱਗ ਗਈ, ਕੋ ਫੀਡ ਤੇ ਚੱਲਦਾ ਆਪਣੇ ਕੋਲ ਵੀ। ਬਈ ਬੰਦਿਆਂ ਨੇ ਆਣਾ ਸੀ ਬਾਹਰ, ਇਹਨਾਂ ਤੋਂ ਲੈਤੀ ਆਪਾਂ ਗਾਵਾਂ ਚੰਗੀਆਂ ਸੀ ਉਹਨਾਂ ਕੋਲੇ, ਉਹਨਾਂ ਤੋਂ ਤੇ ਉਹ ਬਾਗੇ ਬਾਹਰ ਬਈ।
ਠੀਕ ਆ। ਤੇ ਕਰਨਾ ਮੁੱਲ ਫਿਰ ਕੀ ਰਹੂਗਾ?
ਬਈ ਮੁੱਲ ਆਪਾਂ ਇਹਨਾਂ ਦਾ ਜੋੜੇ ਦਾ ਹੀ ਕਰ ਦੇਣਾ ਯਾਰ ਜਮਾ ਬਈ ਜਾਇਜ਼।
ਜਾਇਜ਼ ਹੀ ਹੋਊ ਫਿਰ,
ਜਿਵੇਂ ਉਹਦੇ ਜਾਇਜ਼ ਸੀਗਾ, ਉਹਦੇ ਆਪਣੇ ਬਈ 5-6 ਮਿੰਟਾਂ ਚ ਬੱਸੀਆਂ ਵੇਚ ਗਈਆਂ।
ਬਸ ਦੇਣ ਲੈਣ। ਠੀਕ ਆ। ਤੇ ਦੇਣ ਲੈਣ ਮੁੱਲ ਹੋਊਗਾ ਬਾਈ ਕਹਿੰਦਾ ਜਮਾ, ਤੇ ਜੋੜੇ ਦਾ ਇਕੱਠਿਆਂ ਦੀ ਹੋਊਗਾ।
ਹਾਂ
ਤੇ ਬਾਕੀ ਨਾ ਵੱਛੀ ਦੀ ਬਾਈ ਸ਼ਾਈਨਿੰਗ ਚੈੱਕ ਕਰੋ, ਪਲੀ ਵੀ ਦੇਖੋ।
ਹਾਂ ਬਈ। ਬਈ ਸੈਨ ਗੁਲਾਬੀ ਥਣ ਲੱਗਿਆ ਹੋਇਆ ਬਈ।
ਮੰਨ ਕੇ ਚੱਲੋ ਜੇ ਕੋਈ ਵੀਰ ਬਾਈ ਬਰੀਡ ਤੇ ਕੰਮ ਕਰੂਗਾ ਹਨਾ, ਸਾਂਭ ਸੰਭਾਲ ਆਪਦੇ ਮਰਜ਼ੀ ਨਾਲ ਕਰੂਗਾ ਤਾਂ ਵਧੀਆ ਤਿਆਰ ਹੋਣਗੇ।
ਹਾਂ ਬਈ। ਹਾਂ ਬਈ।
ਤੇ ਕਰਨਾ ਅੱਗੇ 2 ਨੰਬਰ ਤੇ ਟੌਪ ਬਰੀਡ ਬੱਚੀ,
ਬਈ ਇਹਦੀ ਉਮਰ 6.5 ਮਹੀਨਿਆਂ ਦੀ ਉਮਰ ਹੈ ਇਹਦੀ ਬਈ, ਜਰਸੀ ਦੀ।
ਜਰਸੀ ਦਾ ਨਗੀਨਾ ਆ ਗਿਆ।
ਹਾਂ ਬਈ।
ਕਿੰਨੀ ਟਾਈਮ ਦੀ ਉਮਰ ਹੈ ਇਹਦੀ?
ਇਹ 6 ਮਹੀਨਿਆਂ ਦੀ, 6.5 ਮਹੀਨਿਆਂ ਦੀ।
6 6.5 ਮਹੀਨਿਆਂ ਦੀ ਬਾਈ ਉਮਰ ਆ। ਫੇਸ ਬਿਊਟੀ ਚੈੱਕ ਕਰਾ ਕਰਨ।
ਪਿਓਰ ਬਈ ਪੰਜਾਬ ਦੇ ਆਪਣੇ ਪਿੰਡੋਂ ਲਈ ਹੈਗੀ।
ਮੈਂ ਕਹਿਣਾ ਬਾਈ ਕਿਆ ਬਾਤ ਆ, ਅਸਲ ਵਿੱਚ ਜਰਸੀ ਕਹਿ ਦਿੰਦੇ ਆ ਹਨਾ, ਅਸਲ ਜਰਸੀ।
ਦੇਖੀਏ ਨਿੱਕਾ ਨਿੱਕਾ ਕੰਨ ਬਈ। ਹਾਂ ਬਈ। ਹਾਂ ਬਈ।
ਨਿੱਕਾ ਨਿੱਕਾ ਕੰਨ, ਬੋਦੀ ਬਾਦੀ ਬਾਈ ਫੁੱਲ ਕਮਾਲ ਦੀ ਆ, ਚਮਕ ਦੇਖੋ।
ਆ ਰੀਲ ਦੀ ਹੱਡੀ ਜਮਾ ਸਿੱਧੀ ਆ ਬਈ ਇਹਦੀ।
ਜਮਾ ਸਟ੍ਰੇਟ ਬਾਡੀ ਆ।
ਬਈ ਇੰਨੀ ਜ਼ਿਆਦਾ ਡਿਮਾਂਡ ਆ ਯਾਰ ਜਰਸੀ, ਆਪਾਂ ਤੋਂ ਪੂਰੀ ਨਹੀਂ ਹੁੰਦੀ।
ਠੀਕ ਆ।
ਹਾਂ
ਜਰਸੀਆਂ ਬਾਈ ਕਹਿੰਦਾ ਆਪਾਂ ਤਾਂ ਪੂਰੀਆਂ ਨਹੀਂ ਹੁੰਦੀਆਂ ਬਾਈ, ਇੰਨੀ ਕੁ ਡਿਮਾਂਡ ਆ।
ਉਹਦੇ ਵੀਡੀਓ ਤੇ ਪਾਈ ਸੀ, ਉਹਦੇ ਸੇਲ ਹੋ ਗਈ ਬਈ, ਉਹਦੀ ਹੋ ਜਾਂਦੀ ਜਰਸੀ ਤਾਂ
ਲੈ ਚਾਰ ਹੀ ਥਣ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ।
ਬਈ। ਪੂਰੀ ਫੁੱਲ ਦੇਖਿਆ, ਰੀਲ ਦੀ ਜਮਾ ਸਿੱਧੀ ਹੱਡੀ ਆ ਯਾਰ। ਨਿੱਕਾ ਨਿੱਕਾ ਕੰਨ, ਨਿੱਕਾ ਫੇਸ।
ਕਰਨ ਗੱਬਣਾ ਵਰਗੀ ਝੋਲੀ ਦਾ ਹੋਣਾ ਹਨਾ।
ਹਾਂ ਬਈ ਦੰਦਾਂ ਚੋਂ ਵੀ ਖੀਰੀ ਵਾਲੀ ਦਿਖਾ ਦੇ ਲੈ।
ਕੋਈ ਗੱਲ ਨਹੀਂ।
ਹਾਂ ਹਾਂ ਬਾਈ।
ਅਗਲਾ ਆ ਕੇ ਵੀ ਦੇਖ ਸਕਦਾ ਬਾਈ।
ਹਾਂ ਹਾਂ ਬਾਈ।
ਬਾਕੀ ਨਾ ਵੱਛੀ ਪਲੀ ਵੀ ਦੇਖੋ, ਸੈਨਿਕ ਮੈਂ ਕਹਿੰਦਾ ਲਾਲੀ ਬਹੁਤ ਆ ਨਾ।
ਜ਼ਿਆਦਾ। ਹਾਂ ਬਾਈ।
ਤੇ
ਬਈ ਇਹਦੀ ਮਾਂ ਦਾ 22-23 ਲੀਟਰ ਦਾ ਰਿਕਾਰਡ ਰਿਹਾਗਾ।
ਤੇ ਐਂ ਕਰ ਫਿਰ, ਆਫਰ ਵਾਲਾ ਉਹੀ ਕਰਦੇ ਕੰਮ ਬਾਈ ਬੰਦਾ।
ਬਈ ਮੁੱਲ ਤਾਂ ਇਹਨਾਂ ਦਾ ਹੈਗਾ ਯਾਰ 12.5 12,000 ਰੁਪਿਆ। ਜੇ ਯਾਰ 23,000 ਦੀਆਂ ਵੱਛੀਆਂ ਦੇ ਦਾਂਗੇ।
ਚੱਕੋ।
ਹਾਂ।
ਮੁੱਲ ਹੈਗਾ ਸਾਢੇ ਬਾਈ ਬਾਈ ਹਜ਼ਾਰ।
ਹਾਂ, ਨਾ, 12.5 12,000।
12,000।
23,000 ਦਾ ਜੋੜਾ ਦੇ ਦਾਂਗੇ।
23,000 ਦੀਆਂ ਬੱਸੀਆਂ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਤੇ ਦੇਣ ਲੈਣ ਮੁੱਲ ਬਾਈ ਨੇ ਕਰਤਾ ਜਮਾ। ਫੇਸ ਚੈੱਕ ਕਰੋ ਬਾਈ, ਛੋਟਾ ਛੋਟਾ ਮੂੰਹ ਹੀ ਆ, ਬਰੀਡ ਚੈੱਕ ਕਰੋ, ਕੰਨ ਕੁੰਨ ਵੀ ਜਮਾ ਨਿੱਕਾ ਜਿਹਾ ਕੰਨ।
ਲੋਕ ਬਈ 22 22 23 23 ਹਜ਼ਾਰ ਕੱਲੀ ਕੱਲੀ ਦਾ ਮੰਗਦੇ, ਆਪਾਂ ਨੂੰ ਭਾਅ ਨਾਲ ਆਈਆਂ, ਭਾਅ ਨਾਲ ਹੀ ਗਾਹਾਂ ਦੇਣੀਆਂ।
ਠੀਕ ਆ।
ਹਾਂ ਬਾਈ।
ਠੀਕ ਆ ਬਾਈ। ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।